ਠੀਕ ਹੈ ਜੀ।
ਹਾਂਜੀ, ਇਹ ਸੰਤਾ ਬਤੂਰੀਆ ਉੱਡਿਆ ਸੀਗਾ।
ਠੀਕ ਹੈ ਜੀ।
ਤੇ ਇਹ ਵੀ ਬਾਈ ਛੇ ਕਬੂਤਰਾਂ ਟਾਈਮ ਕੀਤਾ ਸੀਗਾ। ਤੇ ਇਹ ਵੀ ਆਪਣੇ ਵਿੱਚ ਸੀਗਾ।
ਠੀਕ ਹੈ ਜੀ। ਠੀਕ ਹੈ ਜੀ।
ਤੇ ਉਦਣ ਜਿੱਦਣ ਬਾਜੀ ਜਿੱਤੇ ਪੂਰੇ ਸੱਠ ਦਿਨ ਦਾ ਹੋਇਆ ਸੀ ਬਾਈ।
ਠੀਕ ਹੈ ਜੀ, ਮੰਨ ਕੇ ਚੱਲੋ ਵੀ ਆਪਾਂ ਬੱਚਾ ਹੀ ਛੱਡਿਆ ਸੀਗਾ ਇਹ।
ਬੱਚਾ, ਹਾਂਜੀ।
ਠੀਕ ਹੈ, ਠੀਕ ਹੈ ਜੀ। ਹਾਂਜੀ, ਪੱਲਿਆਂ ਦਾ ਤੇ ਪੈਰਾਂ ਦਾ ਵੀ ਸ਼ੌਂਕ ਕਰਾ ਦਿਓ ਸਾਰੇ ਭਰਾਵਾਂ ਨੂੰ ਸਾਡਿਆਂ ਨੂੰ ਜੀ। ਹਾਂਜੀ, ਹੋਰ ਕੋਈ ਕਬੂਤਰ ਦਿਖਾਉਣਾ ਚਾਹੁੰਦੇ ਹੋਵੋ ਤਾਂ ਲਿਆਓ ਵੀਰੇ ਅਗਲਾ ਕਬੂਤਰ। ਵੀ ਕਬੂਤਰਬਾਜ਼ ਵੀਰ ਦੇਖ ਰਹੇ ਨੇ, ਇਹ ਭਰਾ ਆਪਣਾ ਛਿੰਦਾ ਅੱਜ ਇਹਨੇ ਆਪਣੇ ਚੇਲੇ ਨੂੰ ਗਿਫਟ ਕੀਤੇ ਨੇ। ਜਿਹੜੇ ਕਬੂਤਰ ਆਪਾਂ ਦਿਖਾ ਰਹੇ ਹਾਂ ਵੀਡੀਓ ਦੇ ਵਿੱਚ, ਆਹ ਇਹ ਆਪਣੇ ਚੇਲੇ ਨੂੰ ਵੀਰੇ ਗਿਫਟ ਕੀਤੇ ਨੇ। ਤਾਂ ਮਾਰ ਦਿਓ ਵੀਰੇ ਤਾੜੀਆਂ, ਮਾਰ ਦਿਓ ਇੱਕ ਵਾਰ ਵੀਰ ਦੇ ਨਾਂ ਤੇ ਜੀ।